ਨਮਸਕਾਰ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸੰਗਰੂਰ ਲੋਕ ਸਭਾ ਹਲਕੇ ਦੀ ਚੋਣ ਬਾਰੇ ਗੱਲਾਂ ਬਾਤਾਂ ਕਰਨੀਆਂ ਨੇ। ਇਸ ਦੇ ਕੁਝ ਅਹਿਮ ਤੱਥ ਖਾਸ ਕਰ ਬਰਨਾਲੇ ਜ਼ਿਲ੍ਹੇ ਨਾਲ ਰਿਲੇਟਡ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਕਿ ਜਿਹੜੀ ਵੋਟ ਹੁੰਦੀ ਹੈ, ਵੋਟ ਦਾ ਅਸੀਂ ਇਸਤੇਮਾਲ ਆਪਣਾ ਕਿਵੇਂ ਕਰ ਸਕਦੇ ਹਾਂ, ਸਾਡੀ ਸਹੂਲਤ ਵਾਸਤੇ ਕਿਹੜੀ ਪਾਰਟੀ ਵਧੀਆ, ਕਿਹੜਾ ਕੈਂਡੀਡੇਟ ਵਧੀਆ ਅਤੇ ਸਾਡੇ ਲੋਕਾਂ ਨੂੰ ਕਿਹੜੀ ਪਾਰਟੀ ਤੋਂ ਕਿਹੜੀਆਂ ਆਸਾਂ ਰੱਖਣੀਆਂ ਚਾਹੀਦੀਆਂ ਨੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਸੰਗਰੂਰ ਲੋਕ ਸਭਾ ਦੇ ਵਿੱਚ ਆ ਚੁੱਕੇ ਨੇ। ਕੇਵਲ ਇੱਕ BJP ਦਾ ਕੈਂਡੀਡੇਟ ਆ ਜਿਹੜਾ ਉਹ ਹਲੇ ਆਉਣਾ ਬਾਕੀ ਹੈ ਅਤੇ ਕਾਂਗਰਸ ਨੇ ਆਪਣਾ ਐਲਾਨ ਦਿੱਤਾ ਹੈ, ਆਮ ਆਦਮੀ ਪਾਰਟੀ ਨੇ ਆਪਣਾ ਐਲਾਨ ਦਿੱਤਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਹਨ ਅਤੇ ਬਹੁਤ ਸਾਰੇ ਆਜ਼ਾਦ ਉਮੀਦਵਾਰ ਵੀ ਚੋਣ ਲੜ ਰਹੇ ਹਨ। ਦੋਸਤੋ, ਮੈਂ ਗੱਲ ਕਰਨੀ ਚਾਹੁੰਦਾ ਕਿ ਇਸ ਵੋਟ ਦੇ ਵਿੱਚ ਸਾਨੂੰ ਕਿਹੜੀ ਗੱਲ ਸਮਝਣ ਦੀ ਜ਼ਰੂਰਤ ਹੈ। 1985 ਤੋਂ ਲੈ ਕੇ 1987 ਤੱਕ ਬਰਨਾਲੇ ਜ਼ਿਲ੍ਹੇ ਦੀ ਨੁਮਾਇੰਦਗੀ ਰਹੀ ਹੈ। ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਸਾਹਿਬ ਮੁੱਖ ਮੰਤਰੀ ਰਹੇ ਨੇ। ਉਸ ਤੋਂ ਪਿੱਛੋਂ ਅੱਜ ਤੱਕ 37 ਸਾਲ ਹੋ ਗਏ, ਸਾਡੇ ਜ਼ਿਲ੍ਹੇ ਵਾਸਤੇ ਉਸ ਤੋਂ ਵੱਧ ਕੋਈ ਵੀ ਅਹੁਦਾ ਨਹੀਂ ਹਿੱਸੇ ਆਇਆ। 2022 ਦੇ ਵਿੱਚ ਗੁਰਮੀਤ ਸਿੰਘ Meet Hayer ਬਰਨਾਲੇ ਤੋਂ 35 ਸਾਲ ਬਾਅਦ ਮੰਤਰੀ ਬਣ ਕੇ ਉੱਭਰੇ ਨੇ। ਦੋਸਤੋ, ਇੱਥੇ ਦੋ ਗੱਲਾਂ ਨੇ। Meet Hayer ਬਹੁਤ ਚੰਗਾ ਇਨਸਾਨ ਹੈ, ਬਹੁਤ ਚੰਗਾ ਉਮੀਦਵਾਰ ਹੈ, ਪਰ ਉਹ ਜਦ ਸਟੇਟ ਦੇ ਵਿੱਚ ਮੰਤਰੀ ਹੈ, ਤੁਸੀਂ ਇੱਕ ਗੱਲ ਸਮਝ ਕੇ ਦੇਖੋ, ਜਦ Meet Hayer state ਦੇ ਵਿੱਚ ਮੰਤਰੀ ਹੈ, ਸਾਨੂੰ Meet Hayer ਦਾ ਬਰਨਾਲੇ ਜ਼ਿਲ੍ਹੇ ਦਾ ਨੁਮਾਇੰਦਾ ਹੋਣ ਦੇ ਨਾਤੇ ਸਾਨੂੰ ਸਟੇਟ ਦੇ ਮੰਤਰੀ ਦਾ ਜ਼ਿਆਦਾ ਭਾਅ ਜਾਂ MP ਦਾ ਜ਼ਿਆਦਾ ਭਾਅ? MP ਕੋਲੇ ਕੀ ਪਾਵਰ ਹੁੰਦੀ ਹੈ? MP ਤੁਹਾਡਾ ਕੀ ਕਰ ਸਕਦਾ? ਅੱਜ ਤੋਂ ਪਹਿਲਾਂ ਵੀ ਅਸੀਂ ਕਈ MP ਚੁਣ ਚੁੱਕੇ ਹਾਂ। ਤੁਸੀਂ ਹਿਸਾਬ ਲਾਓ, ਤੁਸੀਂ ਦੇਖਿਆ ਹੋਣਾ ਕਿ ਸਾਨੂੰ MP ਆਪਦੇ ਫੰਡ ਤੋਂ ਵੱਧ ਹੋਰ ਕੀ ਰਾਹਤ ਦੇ ਸਕਦੇ ਆ। ਬਹੁਤ ਘੱਟ ਮੰਤਰੀ ਇਹ ਸੰਸਦ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਨੂੰ ਕੋਈ ਵੱਡੇ ਫਾਇਦੇ ਦੇ ਸਕਦੇ ਨੇ, ਉਹ ਵੀ ਤਾਂ ਜੇਕਰ ਉਹਨਾਂ ਦੀ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਆਉਂਦੀ ਹੈ। ਸੋ ਦੋਸਤੋ, ਮੈਂ ਕਿਸੇ ਕੈਂਡੀਡੇਟ ਦਾ ਵਿਰੋਧੀ ਨਹੀਂ, ਕਿਸੇ ਦਾ ਹਮਾਇਤੀ ਨਹੀਂ, ਮੇਰਾ ਪਰਸਨਲ ਪੱਖ ਜਾਂ ਰਾਏ ਕੋਈ ਵੀ ਹੋ ਸਕਦੀ ਹੈ, ਪਰ ਮੈਂ ਤੁਹਾਨੂੰ ਸੁਝਾਅ ਦੇਣਾ ਚਾਹੁੰਦਾ ਕਿ ਇਸ ਵੋਟਾਂ ਦੇ ਵਿੱਚ ਬਹੁਤ ਹੀ ਸਹਿਣਸ਼ੀਲਤਾ ਨਾਲ, ਬਹੁਤ ਹੀ ਸੂਝਵਾਨੀ ਨਾਲ, ਜਿਵੇਂ ਸਾਡੇ ਛੋਟਾ ਭਾਈ ਹਰਿਆਣਾ ਸਾਡੇ ਨਾਲੋਂ ਵੱਖ ਹੋਇਆ, ਹਿਮਾਚਲ ਸਾਡੇ ਨਾਲੋਂ ਵੱਖ ਹੋਇਆ, ਸਾਡੇ ਨਾਲੋਂ ਵੱਧ ਤਰੱਕੀ ਕਰ ਗਏ। ਕਿਉਂ ਕਰ ਗਏ? ਉਹਨਾਂ ਦੀ ਜਿਹੜੀ ਸਮਝ ਹੈ, ਉਹਨਾਂ ਦੀ ਸਮਝ ਸਾਡੇ ਨਾਲੋਂ ਬਿਹਤਰ ਆ ਤੇ ਅਸੀਂ ਕਿੱਥੇ ਫਸੇ ਹੋਏ ਆ ਹੈਂਕੜ ਭੰਨਣ ਦੇ ਵਿੱਚ। ਦੋਸਤੋ, ਸਾਨੂੰ ਕਿਸੇ ਦੀ ਹੈਂਕੜ ਭੰਨ ਕੇ ਜਾਂ ਨਾ ਭੰਨ ਕੇ ਕੁਝ ਨਹੀਂ ਮਿਲਣ ਵਾਲਾ। ਉਹਦੇ ਵਿੱਚ ਸਾਡੇ 5 ਸਾਲ ਵਿਅਰਥ ਜਾਂਦੇ ਨੇ ਤੇ ਅਸੀਂ 25-30 ਸਾਲ ਆਪਦੇ ਚੱਲ ਰਹੇ ਸਮੇਂ ਤੋਂ ਪਿੱਛੇ ਹੋ ਜਾਂਦੇ ਹਾਂ। ਹੁਣ ਮੰਨ ਕੇ ਚੱਲੋ Meet Hayer ਦੀ ਇਹ ਤੀਸਰੀ ਲੜਾਈ ਹੈ 7 ਸਾਲਾਂ ਦੇ ਵਿੱਚ। ਅਸੀਂ ਇਹਨਾਂ ਨੂੰ, ਤੁਸੀਂ MP ਬਣਾ ਦਿੰਦੇ ਹੋ, ਸੰਗਰੂਰ ਦੇ ਲੋਕ ਇਹਨਾਂ ਨੂੰ MP ਬਣਾ ਦਿੰਦੇ ਆ, ਸਾਡਾ ਤਾਂ ਮੰਤਰੀ ਖੋਇਆ ਗਿਆ, ਸਾਡੇ ਬਰਨਾਲੇ ਜ਼ਿਲ੍ਹਾ ਸੱਖਣਾ ਹੋ ਗਿਆ। ਇੱਕ MLA ਦੀ ਤੁਸੀਂ ਵੈਲਿਊ ਸਮਝਦੇ ਹੀ ਹੋ, ਹੋਰ ਵੀ ਜਿਹੜੇ 80 MLA ਤੁਰੇ ਫਿਰਦੇ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ ਤੁਸੀਂ ਵੀ ਤੁਹਾਡੀ ਕੀ ਵੈਲਿਊ ਆ। ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਮੰਤਰੀ ਪਦ ਇੱਕ ਬਹੁਤ ਵੱਡਾ ਪਦ ਹੈ ਤੇ ਆਪਣਾ ਪੰਜਾਬ ਦਾ ਰਾਜ ਦਾ ਵਜ਼ੀਰ ਹੈ, ਉਹਦੀ ਪ੍ਰਭੂ ਸੱਤਾ, ਉਹਦੇ ਕੋਲੇ ਅਧਿਕਾਰ ਹੁੰਦੇ ਨੇ, ਉਹ ਸਾਡੀ ਪੰਜਾਬ ਦੇ ਵਿੱਚ ਗੱਲ ਰੱਖ ਸਕਦੇ ਨੇ। ਤੁਹਾਨੂੰ ਇੱਕ Meet Hayer ਦੀ ਹੋਰ ਮੈਂ ਗੱਲ ਦੱਸ ਦੇਣੀ ਚਾਹੁੰਦਾ। Meet Hayer ਤੋਂ ਭਗਵੰਤ ਮਾਨ ਖੌਫ ਖਾਂਦੇ ਨੇ। Meet Hayer ਅਗਾਂਹ ਵਧੂ ਇਨਸਾਨ ਹੈ, Meet Hayer ਅੱਗੇ ਵਧਣਾ ਚਾਹੁੰਦਾ, ਉਹਦੀ ਜਿਹੜੀ ਪ੍ਰਭੂ ਸੱਤਾ ਉਹ ਅੱਗੇ ਵਧਣ ਦੀ ਆ, ਉਹਦੀ ਜਿਹੜੀ ਸ਼ਮਤਾ ਉਹ ਵੀ ਅੱਗੇ ਵਧਣ ਦੀ ਹੈ। ਇਸ ਕਰਕੇ ਇਹਨੂੰ ਇੱਥੋਂ ਕੱਢਿਆ ਜਾ ਰਿਹਾ। ਇਹਨੂੰ ਕੱਢ ਕੇ MP ਬਣਾ ਕੇ, ਪਹਿਲਾਂ ਅਸੀਂ 7 ਰਾਜ ਸਭਾ ਮੈਂਬਰ ਚੁਣੇ ਆਮ ਆਦਮੀ ਪਾਰਟੀ ਦੇ, ਕੀ ਮਿਲਿਆ ਜੀ ਪੰਜਾਬ ਨੂੰ 2 ਸਾਲਾਂ ਦੇ ਵਿੱਚ? ਦੋਸਤੋ, ਤੁਸੀਂ ਇਹ ਮਾਨਸਿਕਤਾ ਬਦਲੋ। ਮੈਂ ਬੇਨਤੀ ਕਰਦਾ, ਜਿਹੜੇ ਨਿੱਜੀ ਮਫਾਦਾਂ ਵਾਸਤੇ ਲੋਕ ਸਰਕਾਰ ਦੇ ਨੁਮਾਇੰਦਿਆਂ ਨਾਲ ਤੁਰੇ ਫਿਰਦੇ ਨੇ ਨਾ, ਮੈਂ ਕਹਿੰਦਾ ਤੁਸੀਂ ਤੁਰੋ, ਫਾਇਦੇ ਲਓ ਉਹਨਾਂ ਤੋਂ, ਪਰ ਇਹਨੂੰ ਲੰਬੀ ਲੰਬੀ ਗੇਮ ਸਮਝ ਕੇ, ਲੰਬਾ ਸੋਚ ਕੇ ਤੁਸੀਂ ਵੋਟ ਦਾ ਇਸਤੇਮਾਲ ਕਰੋ। ਤੁਰੇ ਫਿਰੋ, ਉਹਨਾਂ ਦਾ ਸਪੋਰਟ ਕਰੋ, ਸਾਰਾ ਕੁਝ ਕਰੋ, ਉਹਨਾਂ ਦੇ ਤੁਸੀਂ ਵਫਾਦਾਰ ਰਹੋ, ਪਰ ਵੋਟ ਦਾ ਇਸਤੇਮਾਲ ਸੋਚ ਕੇ ਕਰੋ। ਪਾਰਟੀਆਂ ਦੋ ਨੂੰ ਹੀ ਵੋਟ ਜਾਣੀ ਚਾਹੀਦੀ ਹੈ, ਭਾਜਪਾ ਜਾਂ ਕਾਂਗਰਸ, ਕਿਉਂਕਿ ਇੱਕ ਪਾਰਟੀ ਨੇ ਕੇਂਦਰ 'ਚ ਆਉਣਾ, ਇੱਕ ਪਾਰਟੀ ਨੇ ਆਪੋਜੀਸ਼ਨ 'ਚ ਆਉਣਾ। ਇਸ ਕਰਕੇ ਤੁਸੀਂ ਯਾਦ ਰੱਖੋ ਕਿ ਭਾਜਪਾ ਤੇ ਕਾਂਗਰਸ 'ਚੋਂ ਦੋਨਾਂ 'ਚੋਂ ਇੱਕ ਚੁਣੋ, ਜੇ ਤੁਸੀਂ ਤਰੱਕੀ ਚਾਹੁੰਦੇ ਹੋ, ਜੇ ਤੁਸੀਂ ਬਦਲ ਚਾਹੁੰਦੇ ਹੋ, ਜੇ ਤੁਸੀਂ ਆਪਦੇ ਏਰੀਏ ਦੀ ਸੁਣਵਾਈ ਸੰਸਦ ਦੇ ਵਿੱਚ ਚਾਹੁੰਦੇ ਹੋ ਕਿ ਸਾਡੀ ਸੁਣਵਾਈ ਹੋਵੇ। ਅਦਰਵਾਈਜ਼ ਸਾਡੇ ਦੋਹਰੇ ਨੁਕਸਾਨ ਹੋਣਗੇ। ਇੱਥੋਂ ਜਿੱਤ ਜਾਂਦੇ ਨੇ ਸੱਤਾ ਧਿਰ ਦੇ ਮੈਂਬਰ ਤਾਂ ਚੋਣ ਦੁਬਾਰੇ ਹੋਊ, ਭਾਰ ਕੀਹਤੇ ਪੈਣਾ? ਆਮ ਪਬਲਿਕ ਤੇ। ਨੁਮਾਇੰਦਾ ਚੁਣਿਆ ਜਾਊ, ਹਲਕਾ ਸਾਡਾ ਖੱਸੀ ਹੋ ਜੂ, ਕਿਸੇ ਨੇ ਨਹੀਂ ਪੁੱਛਣਾ। ਹੁਣ Meet Hayer ਮੰਤਰੀ ਆ, ਸਾਡੀ ਟੌਰ ਆ, ਸਾਡੇ ਜ਼ਿਲ੍ਹੇ ਦੀ ਸ਼ਾਨ ਆ। ਮੰਤਰੀ ਬਣ ਕੇ ਕਿਤੇ ਜਾਂਦੇ ਨੇ, ਝੰਡਾ ਫਹਿਰਾਉਂਦੇ ਨੇ, ਹੋਰ ਜ਼ਿਲ੍ਹਿਆਂ 'ਚ ਜਾਂਦੇ ਆ, ਪ੍ਰੋਟੋਕਾਲ ਹੁੰਦਾ, SSP, DC ਉਹਨਾਂ ਦੇ ਅੱਗੇ ਨਾਲ ਹੁੰਦੇ ਨੇ ਤੇ ਸਾਡੇ ਜ਼ਿਲ੍ਹੇ ਦੀ ਇੱਕ ਪ੍ਰਭੂ ਸੱਤਾ, ਸਾਡਾ ਨਾਮ ਰੌਸ਼ਨ ਹੁੰਦਾ, ਕਿਉਂਕਿ 19/11/2006 'ਚ ਸਾਡਾ ਜ਼ਿਲ੍ਹਾ ਬਣਿਆ। ਉਸ ਤੋਂ ਬਾਅਦ ਸਾਨੂੰ 2022 'ਚ ਜਾ ਕੇ ਕੋਈ ਲਾਭਦਾਇਕ ਅਹੁਦਾ ਸਾਡੇ ਜ਼ਿਲ੍ਹੇ 'ਚ ਪਹਿਲੇ ਆਦਮੀ ਨੇ ਲੈਤਾ, ਉਹ ਗੁਰਮੀਤ ਸਿੰਘ Meet Hayer। ਸਾਨੂੰ ਫਾਇਦਾ Meet Hayer ਨੂੰ ਸਟੇਟ ਦੇ ਵਿੱਚ ਰੱਖਣ ਦਾ, ਨਾ ਕਿ ਉੱਪਰ ਧੱਕਣ ਦਾ। ਅਸੀਂ ਵਿਕਲਾਂਗ ਹੋ ਜਾਂਗੇ।
ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਸਾਡੇ ਕੋਲ ਸਟੇਟ 'ਚ ਆਮ ਆਦਮੀ ਦੀ ਸਰਕਾਰ ਆ, ਅਸੀਂ ਇਹਨੂੰ ਮੰਤਰੀ ਰੱਖੀਏ, ਉੱਤੇ ਭਜਾ ਕੇ ਉਹੋ ਜਿਹਾ ਬੰਦਾ ਭੇਜੀਏ ਜਿਹੜਾ ਉੱਤੇ ਜਿਹਦੀ ਸਰਕਾਰ ਆਉਣੀ ਹੋਵੇ ਜਾਂ ਜਿਹਨੇ ਆਪੋਜੀਸ਼ਨ 'ਚ ਬੈਠਣਾ ਹੋਵੇ। ਮੈਂ ਤੁਹਾਡੇ ਨਾਲ ਗੱਲ ਕਰੀ ਸੀ ਕਿ ਹਿਮਾਚਲ ਤੇ ਹਰਿਆਣਾ ਅੱਗੇ ਕਿਉਂ ਲੰਘ ਗਏ। ਉਹਨਾਂ ਨੇ ਰੰਗ ਸਮਝਿਆ, ਦੇਸ਼ ਦੀ ਰਾਜਨੀਤੀ ਨੂੰ ਸਮਝਿਆ ਕਿ ਦੇਸ਼ ਦੇ ਵਿੱਚ ਅਗਲਾ ਸ਼ਾਸਕ ਕੌਣ ਆਉਣ ਵਾਲਾ ਹੈ। ਉਸ ਨੂੰ ਸੰਸਦ ਚੁਣਦੇ ਨੇ। ਉਹ ਸੰਸਦ ਦੇ ਬਦੌਲਤ ਆਪਣੇ ਏਰੀਏ ਦੇ ਵਿੱਚ ਏਮਸ ਲੈ ਆਉਂਦੇ ਨੇ, ਯੂਨੀਵਰਸਿਟੀਆਂ ਲੈ ਆਉਂਦੇ ਆ, IIM ਲੈ ਆਉਂਦੇ ਆ, IITs ਲੈ ਆਉਂਦੇ ਨੇ। ਅਸੀਂ ਉੱਥੇ ਦੀ ਉੱਥੇ, ਅਸੀਂ ਕੀ ਰਹਿ ਗਏ? ਤਮਾਸ਼ਗੀਰ। ਸਾਨੂੰ ਕੀ ਪੰਪ ਦੇ ਰਹੇ ਨੇ? ਸੰਗਰੂਰੀਏ ਅਣਖ ਭੰਨਣ ਵਾਸਤੇ, ਅਣਖ ਭੰਨਣ ਵਾਸਤੇ, ਸੰਗਰੂਰੀਏ ਹਰਾਉਣ ਵਾਸਤੇ ਵੋਟਾਂ ਪਾਉਂਦੇ ਆ, ਸੰਗਰੂਰੀਏ ਫਲਾਨੇ ਦਾ ਹੰਕਾਰ ਤੋੜਨ ਵਾਸਤੇ। ਸਾਨੂੰ ਕਿਸੇ ਦਾ ਹੰਕਾਰ ਤੋੜਨ ਦੀ ਲੋੜ ਨਹੀਂ, ਕਿਸੇ ਦੀ ਹਉਮੈ ਤੋੜਨ ਦੀ ਲੋੜ ਨਹੀਂ, ਕਿਸੇ ਦੀ ਕੋਈ ਮਰਜ਼ੀ ਕਿਸੇ ਨਾਲ ਨਿੱਜੀ ਲੜਾਈ ਹੋਵੇ, ਸਾਨੂੰ ਉੱਕਾ ਹੀ ਮਤਲਬ ਨਹੀਂ ਹੋਣਾ ਚਾਹੀਦਾ। ਸਾਨੂੰ ਮਤਲਬ ਸਾਡੇ ਵਿਕਾਸ ਨਾਲ, ਸਾਡੀ ਆਵਾਜ਼ ਬੁਲੰਦ ਨਾਲ ਹੋਣਾ ਚਾਹੀਦਾ। ਸੋ ਦੋਸਤੋ, ਜ਼ਿਆਦਾ ਮੈਂ ਤੁਹਾਡਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ Meet Hayer ਵਧੀਆ ਇਨਸਾਨ ਆ, ਉਹਨੂੰ ਕੇਂਦਰ ਦੇ ਵਿੱਚ ਨਾ ਭੇਜਿਆ ਜਾਵੇ, ਉਹਨੂੰ ਸਟੇਟ ਦੇ ਵਿੱਚ ਮੰਤਰੀ ਰਹਿਣ ਦਿੱਤਾ ਜਾਵੇ ਤਾਂ ਜੋ ਸਾਡੇ ਜ਼ਿਲ੍ਹੇ ਦੀ ਨੁਮਾਇੰਦਗੀ ਹੁੰਦੀ ਰਹੇ। ਸਾਰੀ ਜਿਹੜੀ ਪੰਜਾਬ ਦੀ ਸਰਕਾਰ ਆ, Meet Hayer ਨੂੰ ਬਾਹਰ ਕੱਢਣਾ ਚਾਹੁੰਦੀ ਆ, ਕਿਉਂਕਿ ਉਹ ਉੱਥੇ ਕਿਸੇ ਹੋਰ ਜ਼ਿਲ੍ਹੇ ਦਾ ਮੰਤਰੀ ਐਡਜਸਟ ਕਰਨਾ ਚਾਹੁੰਦੇ ਨੇ, ਕਿਉਂਕਿ ਸੰਗਰੂਰ ਜ਼ਿਲ੍ਹੇ ਤੋਂ ਆਲਰੇਡੀ ਮੁੱਖ ਮੰਤਰੀ ਨੇ, ਦੋ ਮੰਤਰੀ ਹੋਰ ਨੇ। ਇਹਨਾਂ ਨੂੰ ਮਜਬੂਰੀ ਵਸ ਲਾਇਆ ਹੋਇਆ, ਕਿਉਂਕਿ ਇਹ ਕੇਜਰੀਵਾਲ ਦੇ ਜਿਹੜੇ ਵਫਾਦਾਰ ਤੇ ਖਾਸਮ ਖਾਸ ਮੰਨੇ ਜਾਂਦੇ ਨੇ। ਸੋ ਦੋਸਤੋ, ਅਸੀਂ ਆਪਣੇ ਲੋਕਾਂ ਬਾਰੇ ਸੋਚੀਏ, ਆਪਣੇ ਇਲਾਕੇ ਬਾਰੇ ਸੋਚੀਏ। ਜੇ ਅਸੀਂ ਚਾਹੁੰਦੇ ਆਪਣੇ ਇਲਾਕੇ ਦਾ ਵਿਕਾਸ ਕਰਾਉਣਾ ਤਾਂ Meet Hayer ਨੂੰ ਮੰਤਰੀ ਰਹਿਣ ਦੇਣਾ ਚਾਹੀਦਾ ਤੇ ਸੰਸਦ ਤੁਸੀਂ ਉਹ ਚੁਣੋ ਜਿਹੜੇ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣ ਰਹੀ ਹੋਵੇ ਜਾਂ ਆਪੋਜੀਸ਼ਨ 'ਚ ਹੋਣ। ਇੰਨੀਆਂ ਬੇਨਤੀਆਂ ਨੇ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੇ, ਮੈਸੇਜ ਸਹੀ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਹੈ। ਤੁਸੀਂ ਮੈਸੇਜ ਕਰਕੇ ਜ਼ਰੂਰ ਰਿਸਪੌਂਸ ਜ਼ਰੂਰ ਦਿਓ, ਕਮੈਂਟ ਕਰਿਓ ਕਿ ਤੁਹਾਨੂੰ ਮੇਰੇ ਵਿਚਾਰ ਕਿਸ ਤਰ੍ਹਾਂ ਲੱਗੇ। ਬਹੁਤ ਬਹੁਤ ਮਿਹਰਬਾਨੀ।